ਰਾਜਪੁਰੇ ਕੋਲੇ ਜੀ ਇੱਕ ਥਾਰ ਗੱਡੀ ਕਿਤੇ ਕਾਵੜੀਆਂ ਨਾਲ ਲੱਗ ਗਈ ਤੇ ਕਾਵੜੀਆਂ ਨੇ ਕੁੱਟ-ਕੁੱਟ ਹੀ ਮੁੰਡਾ ਮਾਰਤਾ, ਕਤਲ ਕਰਤਾ ਉਹ ਮੁੰਡੇ ਦਾ। ਇਸ ਵਾਰ ਬਾਈ ਜੀ ਪਤਾ ਨਹੀਂ ਕੀ ਇਹਨਾਂ ਨੂੰ ਹੋਇਆ। ਜ਼ਿਆਦਾਤਰ ਜਿਹੜੇ ਲੋਕ ਅੱਗੇ ਕਾਵੜੀਏ ਜਾਂਦੇ ਹੁੰਦੇ, ਆਪਦਾ ਚੁੱਪ ਚਪੀਤੇ ਜਾਂਦੇ ਹੁੰਦੇ ਆ, ਕਦੇ ਇਹਨਾਂ ਨੇ ਪਰੇਸ਼ਾਨੀ ਨਹੀਂ ਆਉਣ ਦਿੱਤੀ ਕਿਸੇ ਨੂੰ। ਪਰ ਇਸ ਵਾਰ ਪਤਾ ਨਹੀਂ ਇਹਨਾਂ ਨੂੰ ਕੀ ਹੋਇਆ, ਇੰਨੇ ਦੰਗੇ, ਇੰਨੀ ਲੜਾਈ, ਇੰਨੀ ਕੁੱਟਮਾਰ ਇਹ ਕਿਉਂ ਕਰ ਰਹੇ ਆ? ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਬਾਈ ਕਾਹਦੇ ਵਾਸਤੇ ਚੱਲੇ ਆ ਤੁਸੀਂ? ਇਹੋ ਜੀ ਭਗਤੀ ਦੀ ਸਾਨੂੰ ਲੋੜ ਨਹੀਂ ਬਾਈ, ਏਦੂ ਤਾਂ ਟਿਕ ਕੇ ਹੀ ਬਹਿ ਜਾਓ ਘਰੇ ਜੇ ਆਹ ਕੁਛ ਕਰਨਾ ਤੁਸੀਂ ਬਾਹਰ। ਸ਼ਿਵ ਜੀ ਦੀ ਤੁਸੀਂ ਭਗਤੀ ਕਰਨ ਚੱਲੇ ਆ ਤੇ ਤੁਸੀਂ ਕਰੀ ਕੀ ਜਾਂਦੇ ਰਾਸਤੇ 'ਚ? ਇਹ ਮਾਹੌਲ ਨਾ ਖਰਾਬ ਕਰੋ। ਜੇ ਆਹ ਕੰਮ ਕਰਨਾ ਤਾਂ ਆਪਦੇ ਘਰੇ ਟਿਕ ਕੇ ਬਹਿ ਜਾਓ, ਇਹੋ ਜੀ ਭਗਤੀ ਦੀ ਲੋੜ ਨਹੀਂ ਕਿਸੇ ਨੂੰ ਜੇ ਆਹ ਲੱਛਣ ਕਰਨੇ ਆ। ਆ ਹੋਰ ਅਸੀਂ ਬਹੁਤ ਦੇਖਦੇ ਹਾਂ ਜਾਂਦਿਆਂ ਨੂੰ ਕਾਵੜੀਆਂ ਨੂੰ ਉਹਨਾਂ ਨੇ, ਪਰ ਕਦੇ ਕਿਸੇ ਨੂੰ ਪਰੇਸ਼ਾਨੀ ਨਹੀਂ ਆਉਣ ਦਿੱਤੀ, ਤੇ ਤੁਸੀਂ ਤਾਂ ਯਾਰ ਹੱਦ ਹੀ ਕਰਤੀ ਇਸ ਵਾਰ। ਧੰਨਵਾਦ।